Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹੁਣੀ ਹੁਣੀ ਜੇ ਆਪਾਂ ਗੱਲ ਕਰੀਏ, ਕਪੂਰਥਲਾ ਦੇ ਕਾਂਜਲੀ ਰੋਡ ਦੇ ਉੱਤੇ ਇੱਕ ਕਾਫੀ ਵੱਡਾ ਜਿਹੜਾ ਐਕਸੀਡੈਂਟ ਉਹ ਹੋਇਆ ਵਾ। ਸਭ ਤੋਂ ਪਹਿਲੇ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਸਵੀਰਾਂ, ਜਿਹੜੀ ਗੱਡੀ ਹੈ ਇਹ i20 ਜਿਹੜੀ ਆ ਗੱਡੀ ਆ, ਜਿਹੜੀ ਮੌਕੇ ਤੇ ਇਹ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਗੱਡੀ ਦਾ ਨੰਬਰ ਹੈ PB 10 HU 6127, ਜਿਹੜੀ ਕਿ ਇੱਕ ਟਰਾਲੇ ਦੇ ਨਾਲ ਜਾ ਵੱਜੀ ਆ ਤੇ ਟਰਾਲੀ ਟਰਾਲਾ ਜਿਹੜਾ ਵਾ ਉਹ ਵੀ ਇੱਥੇ ਮੌਕੇ ਤੇ ਮੌਜੂਦ ਆ, ਗੱਡੀ ਮੌਜੂਦ ਆ, ਪਰ ਮੁੰਡਾ ਜਿਹੜਾ ਵਾ ਉਹ ਸਿਵਲ ਹਸਪਤਾਲ ਕਪੂਰਥਲਾ ਦੇ ਵਿੱਚ ਲੈ ਕੇ ਜਾ ਚੁੱਕੇ ਆ। ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੱਡੀ ਜਿਹੜੀ ਆ ਬੜੀ ਜ਼ਬਰਦਸਤ ਜਿਹੜੀ ਆ ਟਰਾਲੇ ਦੇ ਵਿੱਚ ਆ ਵੱਜੀ ਆ। ਪਰ ਜਿਹੜੇ ਚਸ਼ਮਦੀਦ ਆ ਉਹਨਾਂ ਦਾ ਇਹ ਕਹਿਣਾ ਕਿ ਇੱਥੇ ਸਾਰੀ ਗਲਤੀ ਜਿਹੜੀ ਆ ਗੱਡੀ ਵਾਲੇ ਦੀ ਆ, ਕਿਉਂਕਿ ਜਿਹੜੀ ਗੱਡੀ ਆ ਕਾਫੀ ਸਪੀਡ ਦੇ ਨਾਲ ਉਹ ਆ ਰਹੀ ਸੀਗੀ। ਤੇ ਜੇ ਗੱਲ ਕਰੀਏ, ਇਹ ਜਿਹੜਾ ਰੋਡ ਹੈ, ਇਹ ਰੋਡ ਹੈ ਕਾਂਜਲੀ ਰੋਡ, ਜਿਹੜਾ ਕਿ ਗਾਂਹ ਸੁਭਾਨਪੁਰ ਨੂੰ ਨਿਕਲਦਾ ਵਾ ਤੇ ਇੱਧਰੋਂ ਜਿਹੜੀ ਗੱਡੀ ਆ ਉਹ ਆ ਰਹੀ ਸੀਗੀ। ਤੇ ਜੇ ਟਰਾਲੇ ਦੀ ਗੱਲ ਕਰੀਏ, ਟਰਾਲਾ ਜਿਹੜਾ ਕਪੂਰਥਲੇ ਵਾਲੇ ਪਾਸਿਓਂ ਜਿਹੜਾ ਉਹ ਆ ਰਿਹਾ ਸੀਗਾ ਤੇ ਗੱਡੀ ਇਹ ਨੇ ਓਵਰਟੇਕ ਜਿਹੜੀ ਆ ਕਰਨ ਦੀ ਕੋਸ਼ਿਸ਼ ਕੀਤੀ ਤੇ ਗੱਡੀ ਜਾ ਟਰਾਲੇ ਦੇ ਵਿੱਚ ਵੱਜੀ। ਤੇ ਉਮਰ ਜਿਹੜੀ ਮੁੰਡੇ ਦੀ ਆ, ਜਿਸ ਤਰ੍ਹਾਂ ਚਸ਼ਮਦੀਦ ਇੱਥੇ ਦੱਸ ਰਹੇ ਆ, 16 ਤੋਂ 17 ਸਾਲ ਉਹਦੀ ਉਮਰ ਦੱਸੀ ਜਾ ਰਹੀ ਹੈ ਤੇ ਹਜੇ ਪਤਾ ਨਹੀਂ ਲੱਗ ਸਕਿਆ ਕਿ ਮੁੰਡਾ ਕਿੱਥੇ ਦਾ ਰਹਿਣ ਵਾਲਾ ਹੈ। ਤੇ ਮੁੰਡੇ ਨੂੰ ਜਿਹੜਾ ਵਾ ਕਪੂਰਥਲਾ ਦੇ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾ ਚੁੱਕੇ ਆ। ਤੇ ਜਿਸ ਤਰ੍ਹਾਂ ਗੱਡੀ ਜਿਹੜੀ ਵੱਜੀ ਆ, ਗੱਡੀ ਪਿੱਛੋਂ ਚੰਗੀ ਤਰ੍ਹਾਂ ਜਿਹੜੀ ਫਰੰਟ ਦੇ ਉੱਤੇ ਜਾ ਕੇ ਵੱਜੀ ਆ, ਦੱਬੀ ਵੀ ਗਈ ਆ ਗੱਡੀ। ਤੇ ਤਸਵੀਰਾਂ ਦੇਖੋ ਕਿਸ ਤਰ੍ਹਾਂ ਹਾਲਾਤ ਨੇ ਗੱਡੀ ਦੇ। i20 ਗੱਡੀ ਆ, ਕਿਸ ਤਰ੍ਹਾਂ ਬਲੱਡ ਹੀ ਬਲੱਡ ਜਿਹੜਾ ਉਹ ਖਿਲ ਰਿਹਾ ਹੋਇਆ ਤੇ ਕਿਸ ਤਰ੍ਹਾਂ ਫਰੰਟ ਦੇ ਉੱਤੇ ਜਾ ਕੇ ਜਿਹੜੀ ਆ ਉਹ ਗੱਡੀ ਵੱਜੀ ਆ ਤੇ ਮੁੰਡੇ ਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾ ਚੁੱਕੇ ਆ। ਕੀ ਨਾਂ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਬਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲੇ ਦਾ ਬਾਈ।
ਠੀਕ ਹੈ, ਤੇ ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਹੈ?
ਇਹ ਹੋਇਆ ਅੱਧਾ ਘੰਟਾ ਹੋਇਆ ਮੈਂ ਭਾਈ ਹਲੇ।
ਤੇ ਇਹ ਕਿੱਧਰੋਂ ਆ ਰਹੀ ਸੀ ਗੱਡੀ?
ਇਹ ਛੋਟੀ ਗੱਡੀ ਇੱਧਰ ਹੁੰਦੀ ਪਈ ਸੀ ਤੇ ਇਹ ਵੱਡੀ ਗੱਡੀ ਇੱਧਰ ਹੁੰਦੀ ਪਈ ਸੀ। ਹਾਂਜੀ, ਇਹ ਗੱਡੀ ਇਹਦੇ ਮੂਹਰੇ ਟਰਾਲੀ ਸੀਗੀ ਪਹਿਲਾਂ, ਟਰਾਲੀ ਨੂੰ ਓਵਰਟੇਕ ਕਰਕੇ ਗੱਡੀ ਨੇ ਅੱਗੇ ਅੱਗੇ ਗੱਡੀ। ਹਾਂਜੀ, ਅੱਗੇ ਫੇ ਆਹ ਗੱਡੀ ਆਉਂਦੀ ਪਈ, ਇਹਦੇ 'ਚ ਲੱਗਾ ਫੇ। ਹਾਂਜੀ।
ਪਤਾ ਲੱਗਾ ਜੀ ਕਿੱਥੇ ਦਾ ਸੀ ਮੁੰਡਾ?
ਨਹੀਂ, ਇਹ ਨਹੀਂ ਪਤਾ ਲੱਗਾ ਜੀ ਸਾਨੂੰ।
ਤੇ ਮੁੰਡੇ ਦਾ ਬਚਾਅ ਵਾ?
ਮੁੰਡੇ ਦਾ ਬਚਾਅ ਦਾ ਹੀ ਹੱਥੀ ਕੱਢਿਆ ਮੁੰਡੇ ਨੂੰ, ਪਾ ਗੱਡੀ ਦੇ ਮੁੰਡੇ ਗੱਡੀ ਲੈ ਕੇ ਗਏ, ਮੁੰਡੇ ਲੋਕਲ ਹੀ ਸੀਗੇ, ਲੈ ਗਏ ਹਸਪੀਟਲ, ਸਿਵਲ ਹਸਪੀਟਲ ਲੈ ਕੇ ਗਏ। ਹਾਂਜੀ।
ਤੇ ਇਹ ਟਰਾਲਾ ਕਿੱਧਰੋਂ ਆ ਰਿਹਾ ਸੀ?
15 ਇੰਨੀ ਕੁ ਹੋਈ ਹੈ। ਹਾਂ, 15 ਤੋਂ ਪਲੱਸ ਹੀ ਨਹੀਂ ਆ ਸਰ। ਹਾਂਜੀ।
ਤੁਸੀਂ ਇੱਥੇ ਮੌਕੇ ਤੇ ਸੀਗੇ ਜਦੋਂ ਐਕਸੀਡੈਂਟ ਹੋਇਆ?
ਹਾਂਜੀ, ਇੱਥੇ ਲੜੇ।
ਤੇ ਹੁਣ ਟਰੱਕ ਡਰਾਈਵਰ ਕਿੱਥੇ ਟਰਾਲਾ?
ਹੁਣ ਪਤਾ ਨਹੀਂ ਉਹ ਕਿੱਥੇ, ਉਦੋਂ ਵਿਚਾਰਾ ਨਿਕਲਿਆ, ਉਹ ਵੀ ਵਿਚਾਰਾ।
ਹਾਂਜੀ, ਉਹ ਵੀ ਵਿਚਾਰਾ ਆਪਣਾ ਨਿੱਕਾ ਸਾਰੀ ਦਾ ਬਚਾਅ ਹੋਇਆ, ਬੰਦੇ ਦਾ ਬਚਾਅ ਠੀਕ ਆ ਨਬਜ ਨਹੀਂ।
ਆਪਣਾ ਠੀਕ ਆ।
ਮੇਰਾ ਨਾਮ ਬਾਈ ਮੰਗਾ ਵਾ ਜੀ।
ਤੇ ਇਹ ਐਕਸੀਡੈਂਟ ਹੋਇਆ ਵਾ, ਇਹ ਕਿਹੜੀ ਗੱਡੀ ਦਾ ਹੋਇਆ?
ਇਹ ਭਾਈ ਜਿਹੜੀ ਨਾ ਛੋਟੀ ਗੱਡੀ ਸ਼ਿਫਟ ਆ, ਇਹ ਇਧਰੋਂ ਆਉਂਦੀ ਸੀ ਆਪਣੀ ਬੂਟਾਂ ਵੱਲੋਂ।
ਹਾਂ। ਹਾਂ।
ਜਿਹੜਾ ਘੋੜਾ ਇਹ ਆਉਂਦਾ ਚੁੰਗੀ ਵਾਲੀ ਸਾਈਡ ਤੋਂ, ਤਾਂ ਇਹਦੇ ਮੂਹਰੇ ਟਰਾਲੀ ਜਾਣ ਡਈ ਸੀ ਆਹ ਛੋਟੀ ਗੱਡੀ ਦੇ ਮੂਹਰੇ। ਇਹ ਟਰਾਲੀ ਨੂੰ ਲੱਗਾ ਹੀ ਓਵਰਟੇਕ ਕਰਨ। ਘੋੜਾ ਤਾਂ ਆਪਣੀ ਸਾਈਡ ਤੇ ਆਉਣ ਡਿਆ ਸੀ, ਇਹ ਜਦੋਂ ਲੱਗਾ ਟਰਾਲੀ ਨੂੰ ਓਵਰਟੇਕ ਕਰ, ਇੱਕ ਉਹ ਗੱਡੀ ਨਹੀਂ ਕੰਟਰੋਲ ਸੀ ਮੁੰਡੇ ਕੋ, ਇਹਨੇ ਜਾ ਕੇ ਗੱਡੀ ਘੋੜੇ ਦੇ ਮੂਹਰੇ ਖੜੀ ਕਰਤੀ। ਅਸੀਂ ਮੌਕੇ ਤੇ ਅਸੀਂ ਉੱਥੇ ਬਾਥਰੂਮ ਕਰਨ ਲੱਗੇ ਸੀ। ਠੀਕ ਆ, ਸਾਡੇ ਵੇਖਦੇ ਵੇਖਦੇ ਉਹ ਉੱਥੋਂ ਗੱਡੀ ਵੱਜੀ, ਜਿੱਥੇ ਗੱਡੀ ਗੱਡੀ ਫੇਰ ਘੜੀਸਦਾ ਘੜੀਸਦਾ। ਉਹਦੀ ਹੁਣ ਗਲਤੀ ਹੈ ਨਹੀਂ ਘੋੜੇ ਵਾਲੀ ਦੀ ਕੋਈ ਗਲਤੀ ਉਹਦੀ ਹੁਣ ਕੱਢਣੀ ਆ, ਲੋਕਾਂ ਨੇ ਕਹਿਣਾ ਵੀ ਇਹ ਕੋਈ ਵੱਡੀ ਗੱਡੀ ਆ।
ਤੇ ਪਤਾ ਲੱਗਾ ਜੀ ਕੁਝ ਕਿੱਥੋਂ ਦਾ ਇਹ ਮੁੰਡਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਜੀ ਕਿੱਥੋਂ ਦਾ ਸੀ ਮੁੰਡਾ।
ਤੇ ਬਚਾਅ ਵਾ ਮੁੰਡੇ ਦਾ?
ਹਾਂਜੀ, ਮੁੰਡੇ ਦਾ ਬਚਾਅ ਵਾ, ਇਸ ਤੇ ਸਿਰ ਤੇ ਸੱਟ ਲੱਗੀ ਤੇ ਬਾਂਹ ਤੇ ਲੱਗੀ ਆ।
ਤੇ ਹੁਣ ਸਿਵਲ ਹਸਪਤਾਲ ਲੈ ਗਏ?
ਹਾਂਜੀ, ਲੈ ਗਏ। ਇਹਨਾਂ ਨੇ 108 ਤੇ ਫੋਨ ਲਾਇਆ ਸੀ, ਉਹ ਕਹਿੰਦੇ ਗੱਡੀ ਆਉਣੀ ਕਰਤਾਰਪੁਰੋਂ ਵੀ ਟਾਈਮ ਲੱਗਣਾ। ਇੱਥੇ ਮੁੰਡਾ ਇੱਕ ਆਇਆ ਸੀ ਆਪਣੀ ਗੱਡੀ ਵਾਲਾ, ਜਿੱਦਾਂ ਜ਼ਿਮੀਂਦਾਰ ਦਾ ਮੁੰਡਾ ਸੀ, ਉਹ ਕਹਿੰਦਾ ਚਲੋ ਮੇਰੀ ਗੱਡੀ ਲੰਮਾ ਪਾਓ ਤੇ ਆਪਾਂ ਇਹਨੂੰ ਛੱਡ ਦਿੰਨੇ ਆ, ਤੇ ਉਹ ਫਿਰ ਉਹਨੂੰ ਲੈ ਗਏ।
ਨਹੀਂ, ਇੱਕ ਜਿਹੜੀ ਆ ਐਸਐਫਸੀ ਜਿਹੜੀ ਆ ਮੁਹਿੰਮ ਜਿਹੜੀ ਆ ਚੱਲਦੀ ਪਈ ਆ ਪੰਜਾਬ ਸਰਕਾਰ ਵੱਲੋਂ, ਮੌਕੇ ਤੇ ਪਹੁੰਚ ਜਾਂਦੇ ਆ, ਆਈ ਕੋਈ ਇੱਥੇ ਮੌਕੇ ਤੇ?
ਨਹੀਂ ਨਹੀਂ, ਇੱਥੇ ਕੋਈ ਆਇਆ ਹੀ ਨਹੀਂ ਜੀ।
ਹਾਂ। ਤੇ ਕਿੰਨੇ ਕੁ ਵਜੇ ਦੀ ਘਟਨਾ ਵਾ?
ਸਾਨੂੰ ਤਾਂ ਇੱਥੇ ਇਹ ਇੱਕ ਅੱਧਾ ਕੁ ਘੰਟਾ ਹੈ ਨਾ, ਅੱਧਾ ਕੁ ਘੰਟਾ ਹੈ ਜੀ।
ਤੁਸੀਂ ਇੱਥੇ ਹੀ ਮੌਕੇ ਤੇ ਸੀ?
ਹਾਂਜੀ, ਇਹ ਇੱਥੇ ਬਾਥਰੂਮ ਕਰਨ ਲੱਗੇ ਸੀ ਜੀ ਇਹ ਰੁਕੇ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਟਰਾਲੇ ਵਾਲਾ ਕਿੱਥੇ ਆ?
ਟਰਾਲੇ ਵਾਲਾ ਵਿਚਾਰਾ ਡਰ ਭੱਜ ਗਿਆ ਫੇਰ।
ਭੱਜ ਗਿਆ।
ਹਾਂਜੀ।
ਗਲਤੀ ਕਿਹਦੀ ਆ?
ਗਲਤੀ ਨਿੱਕੀ ਗੱਡੀ ਵਾਲੀ ਦੀ। ਇਹ ਭਾਈ ਇਹ ਮੁੰਡਾ ਹੈ 16 ਸਾਲਾਂ 17 ਦਾ।
ਤੇ ਕਿੰਨੇ ਜਾਣੇ ਸੀਗੇ? ਇਹ ਇਕੱਲਾ ਹੈਗਾ?
ਇਹ ਇਕੱਲਾ ਮੁੰਡਾ ਹੀ ਸੀ।
ਅੱਛਾ, ਇਕੱਲਾ ਸੀਗਾ।
ਹਾਂਜੀ।
ਪਤਾ ਲੱਗਾ ਕਿੱਥੇ ਦਾ ਮੁੰਡਾ ਹੈ, ਕਿੱਥੋਂ ਆ ਰਿਹਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਭਾਈ ਮੁੰਡੇ ਦਾ ਕਿੱਥੇ ਦਾ। ਅਸੀਂ ਤਾਂ ਭਾਈ ਇਹਨੂੰ ਕੱਢ ਕੇ ਤੇ ਗੱਡੀ 'ਚ ਲੰਮਾ ਪਾ ਕੇ ਛੱਡਤਾ।
Kapurthala ਤੋਂ ਕੈਮਰਾਮੈਨ ਰਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera TV Kapurthala. Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹੁਣੀ ਹੁਣੀ ਜੇ ਆਪਾਂ ਗੱਲ ਕਰੀਏ Kapurthala ਦੇ ਕਾਂਜਲੀ ਰੋਡ ਦੇ ਉੱਤੇ ਇੱਕ ਕਾਫੀ ਵੱਡਾ ਜਿਹੜਾ ਐਕਸੀਡੈਂਟ ਉਹ ਹੋਇਆ ਵਾ। ਸਭ ਤੋਂ ਪਹਿਲੇ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਸਵੀਰਾਂ, ਜਿਹੜੀ ਗੱਡੀ ਹੈ ਇਹ i20 ਜਿਹੜੀ ਆ ਗੱਡੀ ਆ ਜਿਹੜੀ ਮੌਕੇ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਗੱਡੀ ਦਾ ਨੰਬਰ ਹੈ PB 10 HU 6127, ਜਿਹੜੀ ਕਿ ਇੱਕ ਟਰਾਲੇ ਦੇ ਨਾਲ ਜਾ ਵੱਜੀ ਆ ਤੇ ਟਰਾਲੀ ਟਰਾਲਾ ਜਿਹੜਾ ਵਾ ਉਹ ਵੀ ਇੱਥੇ ਮੌਕੇ ਤੇ ਮੌਜੂਦ ਆ, ਗੱਡੀ ਮੌਜੂਦ ਆ, ਪਰ ਮੁੰਡਾ ਜਿਹੜਾ ਵਾ ਉਹ ਸਿਵਲ ਹਸਪਤਾਲ Kapurthala ਦੇ ਵਿੱਚ ਲੈ ਕੇ ਜਾ ਚੁੱਕੇ ਆ। ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੱਡੀ ਜਿਹੜੀ ਆ ਬੜੀ ਜ਼ਬਰਦਸਤ ਜਿਹੜੀ ਆ ਟਰਾਲੇ ਦੇ ਵਿੱਚ ਜਾ ਵੱਜੀ ਆ, ਪਰ ਜਿਹੜੇ ਚਸ਼ਮਦੀਦ ਆ ਉਹਨਾਂ ਦਾ ਇਹ ਕਹਿਣਾ ਕਿ ਇੱਥੇ ਸਾਰੀ ਗਲਤੀ ਜਿਹੜੀ ਆ ਗੱਡੀ ਵਾਲੇ ਦੀ ਆ, ਕਿਉਂਕਿ ਜਿਹੜੀ ਗੱਡੀ ਆ ਕਾਫੀ ਸਪੀਡ ਦੇ ਨਾਲ ਉਹ ਆ ਰਹੀ ਸੀਗੀ। ਤੇ ਜੇ ਗੱਲ ਕਰੀਏ ਇਹ ਜਿਹੜਾ ਰੋਡ ਹੈ, ਇਹ ਰੋਡ ਹੈ ਕਾਂਜਲੀ ਰੋਡ, ਜਿਹੜਾ ਕਿ ਗਾਂਹ ਸੁਭਾਨਪੁਰ ਨੂੰ ਨਿਕਲਦਾ ਵਾ, ਤੇ ਇੱਧਰੋਂ ਜਿਹੜੀ ਗੱਡੀ ਆ ਉਹ ਆ ਰਹੀ ਸੀਗੀ। ਤੇ ਜੇ ਟਰਾਲੇ ਦੀ ਗੱਲ ਕਰੀਏ, ਟਰਾਲਾ ਜਿਹੜਾ ਕਪੂਰਥਲੇ ਵਾਲੇ ਪਾਸਿਓਂ ਜਿਹੜਾ ਉਹ ਆ ਰਿਹਾ ਸੀਗਾ ਤੇ ਗੱਡੀ ਇਹ ਨੇ ਓਵਰਟੇਕ ਜਿਹੜੀ ਆ ਕਰਨ ਦੀ ਕੋਸ਼ਿਸ਼ ਕੀਤੀ ਤੇ ਗੱਡੀ ਜਾ ਟਰਾਲੇ ਦੇ ਵਿੱਚ ਵੱਜੀ। ਤੇ ਉਮਰ ਜਿਹੜੀ ਮੁੰਡੇ ਦੀ ਆ, ਜਿਸ ਤਰ੍ਹਾਂ ਚਸ਼ਮਦੀਦ ਇੱਥੇ ਦੱਸ ਰਹੇ ਆ, 16 ਤੋਂ 17 ਸਾਲ ਉਹਦੀ ਉਮਰ ਦੱਸੀ ਜਾ ਰਹੀ ਹੈ ਤੇ ਹਜੇ ਪਤਾ ਨਹੀਂ ਲੱਗ ਸਕਿਆ ਕਿ ਮੁੰਡਾ ਕਿੱਥੇ ਦਾ ਰਹਿਣ ਵਾਲਾ ਹੈ। ਤੇ ਮੁੰਡੇ ਨੂੰ ਜਿਹੜਾ ਵਾ Kapurthala ਦੇ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾ ਚੁੱਕੇ ਆ। ਤੇ ਜਿਸ ਤਰ੍ਹਾਂ ਗੱਡੀ ਜਿਹੜੀ ਵੱਜੀ ਆ, ਗੱਡੀ ਪਿੱਛੋਂ ਚੰਗੀ ਤਰ੍ਹਾਂ ਜਿਹੜੀ ਫਰੰਟ ਦੇ ਉੱਤੇ ਜਾ ਕੇ ਵੱਜੀ ਆ, ਦੱਬੀ ਵੀ ਗਈ ਆ ਗੱਡੀ। ਤੇ ਤਸਵੀਰਾਂ ਦੇਖੋ ਕਿਸ ਤਰ੍ਹਾਂ ਹਾਲਾਤ ਨੇ ਗੱਡੀ ਦੇ।
i20 ਗੱਡੀ ਆ, ਕਿਸ ਤਰ੍ਹਾਂ ਬਲੱਡ ਹੀ ਬਲੱਡ ਜਿਹੜਾ ਉਹ ਖਿਲ ਰਿਹਾ ਹੋਇਆ ਤੇ ਕਿਸ ਤਰ੍ਹਾਂ ਫਰੰਟ ਦੇ ਉੱਤੇ ਜਾ ਕੇ ਜਿਹੜੀ ਆ ਉਹ ਗੱਡੀ ਵੱਜੀ ਆ ਤੇ ਮੁੰਡੇ ਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾ ਚੁੱਕੇ ਆ। ਕੀ ਨਾਮ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਬਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲੇ ਦਾ ਬਾਈ।
ਠੀਕ ਹੈ, ਤੇ ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਹੈ?
ਇਹ ਹੋਇਆ ਅੱਧਾ ਘੰਟਾ ਹੋਇਆ ਮੈਂ ਭਾਈ ਹਲੇ।
ਤੇ ਇਹ ਕਿੱਧਰੋਂ ਆ ਰਹੀ ਸੀ ਗੱਡੀ?
ਇਹ ਛੋਟੀ ਗੱਡੀ ਇੱਧਰ ਹੁੰਦੀ ਪਈ ਸੀ ਤੇ ਇਹ ਵੱਡੀ ਗੱਡੀ ਇੱਧਰ ਹੁੰਦੀ ਪਈ ਸੀ। ਹਾਂਜੀ, ਇਹ ਗੱਡੀ ਇਹਦੇ ਮੂਹਰੇ ਟਰਾਲੀ, ਇਹਦੇ ਮੂਹਰੇ ਟਰਾਲੀ ਸੀਗੀ ਪਹਿਲਾਂ, ਟਰਾਲੀ ਨੂੰ ਓਵਰਟੇਕ ਕਰਕੇ ਗੱਡੀ ਨੇ ਅੱਗੇ ਅੱਗੇ ਗੱਡੀ। ਹਾਂਜੀ, ਅੱਗੇ ਫੇ ਆਹ ਗੱਡੀ ਆਉਂਦੀ ਪਈ, ਇਹਦੇ 'ਚ ਲੱਗਾ ਫੇ। ਹਾਂਜੀ।
ਪਤਾ ਲੱਗਾ ਜੀ ਕਿੱਥੇ ਦਾ ਸੀ ਮੁੰਡਾ?
ਨਹੀਂ, ਇਹ ਨਹੀਂ ਪਤਾ ਲੱਗਾ ਜੀ ਸਾਨੂੰ।
ਤੇ ਮੁੰਡੇ ਦਾ ਬਚਾਅ ਵਾ?
ਮੁੰਡੇ ਦਾ ਬਚਾਅ ਹੀ ਹੱਥੀ ਕੱਢਿਆ ਮੁੰਡੇ ਨੂੰ, ਪਾ ਗੱਡੀ 'ਚ ਮੁੰਡੇ ਗੱਡੀ ਲੈ ਕੇ ਗਏ, ਮੁੰਡੇ ਲੋਕਲ ਹੀ ਸੀਗੇ, ਲੈ ਕੇ ਹਸਪੀਟਲ, ਸਿਵਲ ਹਸਪੀਟਲ ਲੈ ਕੇ ਗਏ। ਹਾਂਜੀ।
ਤੇ ਇਹ ਟਰਾਲਾ ਕਿੱਧਰੋਂ ਆ ਰਿਹਾ ਸੀ?
15 ਇੰਨੀ ਕੁ ਹੋਈ ਹੈ। ਹਾਂ, 15 ਤੋਂ ਪਲੱਸ ਹੀ ਨਹੀਂ ਆ ਸਰ।
15-16 ਸਾਲ ਦਾ ਮੁੰਡਾ।
ਹਾਂਜੀ।
ਤੁਸੀਂ ਇੱਥੇ ਮੌਕੇ ਤੇ ਸੀਗੇ ਜਦੋਂ ਐਕਸੀਡੈਂਟ ਹੋਇਆ?
ਹਾਂਜੀ, ਇੱਥੇ ਲੜੇ।
ਤੇ ਹੁਣ ਟਰੱਕ ਡਰਾਈਵਰ ਤੇ ਟਰਾਲਾ?
ਹੁਣ ਪਤਾ ਨਹੀਂ ਉਹ ਕਿੱਥੇ, ਉਦੋਂ ਵਿਚਾਰਾ ਨਿਕਲਿਆ, ਉਹ ਵੀ ਵਿਚਾਰਾ। ਹਾਂਜੀ, ਉਹ ਵੀ ਵਿਚਾਰਾ ਆਪਣਾ ਨਿਕਲ ਬੰਦੇ ਦਾ ਬਚਾਅ ਹੋਇਆ, ਬੰਦੇ ਦਾ ਬਚਾਅ ਠੀਕ ਆ ਨਵ। ਨਹੀਂ ਨਹੀਂ।
ਕੀ ਆਪਣਾ?
ਮੇਰਾ ਨਾਮ ਬਾਈ ਮੰਗਾ ਵਾ ਜੀ।
ਠੀਕ ਆ, ਤੇ ਇਹ ਐਕਸੀਡੈਂਟ ਹੋਇਆ ਵਾ, ਇਹ ਕਿਹੜੀ ਗੱਡੀ ਦਾ ਹੋਇਆ?
ਇਹ ਭਾਈ ਜਿਹੜੀ ਨਾ ਛੋਟੀ ਗੱਡੀ ਸ਼ਿਫਟ ਆਹ, ਇਹ ਇਧਰੋਂ ਆਉਣ ਡਈ ਸੀ ਆਪਣੀ ਬੂਟਾਂ ਵੱਲੋਂ। ਜਿਹੜਾ ਘੋੜਾ ਇਹ ਆਉਂਦਾ ਚੁੰਗੀ ਵਾਲੀ ਸਾਈਡ ਤੋਂ, ਤਾਂ ਇਹਦੇ ਮੂਹਰੇ ਟਰਾਲੀ ਜਾਣ ਡਈ ਸੀ ਆਹ ਛੋਟੀ ਗੱਡੀ ਦੇ ਮੂਹਰੇ। ਇਹ ਟਰਾਲੀ ਨੂੰ ਲੱਗਾ ਹੀ ਓਵਰਟੇਕ ਕਰਨ। ਘੋੜਾ ਤਾਂ ਆਪਣੀ ਸਾਈਡ ਤੇ ਆਉਣ ਡਿਆ ਸੀ, ਇਹ ਜਦੋਂ ਲੱਗਾ ਟਰਾਲੀ ਨੂੰ ਓਵਰਟੇਕ ਕਰ, ਇੱਕ ਉਹ ਗੱਡੀ ਨਹੀਂ ਕੰਟਰੋਲ ਹੋਈ ਮੁੰਡੇ ਕੋ, ਇਹਨੇ ਜਾ ਕੇ ਗੱਡੀ ਘੋੜੇ ਦੇ ਮੂਹਰੇ ਖੜੀ ਕਰਤੀ। ਅਸੀਂ ਮੌਕੇ ਤੇ ਅਸੀਂ ਉੱਥੇ ਬਾਥਰੂਮ ਕਰਨ ਲੱਗੇ ਸੀ। ਠੀਕ ਆ, ਸਾਡੇ ਵੇਖਦੇ ਵੇਖਦੇ ਉਹ ਉੱਥੋਂ ਗੱਡੀ ਵੱਜੀ, ਜਿੱਥੇ ਗੱਡੀ ਗੱਡੀ ਫੇਰ ਘੜੀਸਦਾ ਘੜੀਸਦਾ। ਉਹਦੀ ਹੁਣ ਗਲਤੀ ਹੈ ਨਹੀਂ ਘੋੜੇ ਵਾਲੀ ਦੀ ਕੋਈ ਗਲਤੀ ਉਹਦੀ ਹੁਣ ਕੱਢਣੀ ਆ, ਲੋਕਾਂ ਨੇ ਕਹਿਣਾ ਵੀ ਇਹ ਕੋਈ ਵੱਡੀ ਗੱਡੀ ਆ।
ਤੇ ਪਤਾ ਲੱਗਾ ਜੀ ਕੁਛ ਕਿੱਥੋਂ ਦਾ ਸੀ ਮੁੰਡਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਜੀ ਕਿੱਥੋਂ ਦਾ ਸੀ ਮੁੰਡਾ।
ਤੇ ਬਚਾਅ ਵਾ ਮੁੰਡੇ ਦਾ?
ਹਾਂਜੀ, ਮੁੰਡੇ ਦਾ ਬਚਾਅ ਵਾ, ਇੱਥੇ ਸਿਰ ਤੇ ਸੱਟ ਲੱਗੀ ਤੇ ਬਾਂਹ ਤੇ ਲੱਗੀ ਆ।
ਤੇ ਹੁਣ ਸਿਵਲ ਹਸਪਤਾਲ ਲੈ ਗਏ?
ਹਾਂਜੀ, ਲੈ ਗਏ। ਇਹਨਾਂ ਨੇ 108 ਤੇ ਫੋਨ ਲਾਇਆ ਸੀ, ਉਹ ਕਹਿੰਦੇ ਗੱਡੀ ਆਉਣੀ ਕਰਤਾਰਪੁਰੋਂ ਵੀ ਟਾਈਮ ਲੱਗਣਾ। ਇੱਥੇ ਮੁੰਡਾ ਇੱਕ ਆਇਆ ਸੀ ਆਪਣੀ ਗੱਡੀ ਵਾਲਾ, ਜਿੱਦਾਂ ਜ਼ਿਮੀਂਦਾਰ ਦਾ ਮੁੰਡਾ ਸੀ, ਉਹ ਕਹਿੰਦਾ ਚਲੋ ਮੇਰੀ ਗੱਡੀ ਲੰਮਾ ਪਾਓ ਤੇ ਆਪਾਂ ਇਹਨੂੰ ਛੱਡ ਦਿੰਨੇ ਆ, ਤੇ ਉਹ ਫਿਰ ਉਹਨੂੰ ਲੈ ਗਏ।
ਨਹੀਂ, ਇੱਕ ਜਿਹੜੀ ਆ ਐਸਐਫਸੀ ਜਿਹੜੀ ਆ ਮੁਹਿੰਮ ਜਿਹੜੀ ਆ ਚੱਲਦੀ ਪਈ ਆ ਪੰਜਾਬ ਸਰਕਾਰ ਵੱਲੋਂ, ਮੌਕੇ ਤੇ ਪਹੁੰਚ ਜਾਂਦੇ ਆ, ਆਈ ਕੋਈ ਇੱਥੇ ਮੌਕੇ ਤੇ?
ਨਹੀਂ ਨਹੀਂ, ਇੱਥੇ ਕੋਈ ਆਇਆ ਹੀ ਨਹੀਂ ਜੀ ਸਾਨੂੰ ਤਾਂ ਇੱਥੇ ਇਹ ਇੱਕ ਅੱਧਾ ਕੁ ਘੰਟਾ ਹੈ ਨਾ, ਅੱਧਾ ਕੁ ਘੰਟਾ ਹੋਇਆ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਵਾ? ਤੁਸੀਂ ਇੱਥੇ ਹੀ ਮੌਕੇ ਤੇ ਸੀ?
ਹਾਂਜੀ, ਇਹ ਇੱਥੇ ਬਾਥਰੂਮ ਕਰਨ ਲੱਗੇ ਸੀ ਜੀ ਇਹ ਰੁਕੇ।
ਅੱਛਾ, ਠੀਕ ਹੈ, ਤੇ ਹੁਣ ਟਰਾਲੇ ਵਾਲਾ ਕਿੱਥੇ ਆ?
ਹਾਂਜੀ। ਟਰਾਲੇ ਵਾਲਾ ਵਿਚਾਰਾ ਡਰ ਭੱਜ ਗਿਆ ਫੇਰ।
ਭੱਜ ਗਿਆ।
ਹਾਂਜੀ।
ਗਲਤੀ ਕਿਹਦੀ ਆ?
ਗਲਤੀ ਨਿੱਕੀ ਗੱਡੀ ਵਾਲੀ ਦੀ। ਇਹ ਭਾਈ ਇਹ ਮੁੰਡਾ ਹੈ 16 ਸਾਲਾਂ 17 ਦਾ।
ਤੇ ਕਿੰਨੇ ਜਾਣੇ ਸੀਗੇ? ਇਹ ਇਕੱਲਾ ਹੈਗਾ?
ਇਹ ਇਕੱਲਾ ਮੁੰਡਾ ਹੀ ਸੀ।
ਅੱਛਾ, ਇਕੱਲਾ ਸੀਗਾ।
ਹਾਂਜੀ।
ਪਤਾ ਲੱਗਾ ਕਿੱਥੇ ਦਾ ਮੁੰਡਾ ਹੈ, ਕਿੱਥੋਂ ਆ ਰਿਹਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਭਾਈ ਮੁੰਡੇ ਦਾ ਕਿੱਥੇ ਆ। ਅਸੀਂ ਤਾਂ ਭਾਈ ਇਹਨੂੰ ਕੱਢ ਕੇ ਤੇ ਗੱਡੀ 'ਚ ਲੰਮਾ ਪਾ ਕੇ ਛੱਡਤਾ।
ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।